ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਕੱਲ ਗਿੱਦੜਬਾਹਾ ਦੇ ਵਿਚਕਾਰ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਦੀ ਪਤਨੀ ਅਮ੍ਰਿਤਾ ਵੜਿੰਗ ਦੇ ਚੋਣ ਪ੍ਰਚਾਰ ਵਿੱਚ ਪਹੁੰਚੇ ਸੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ। ਉਹਨਾਂ ਨੇ ਉੱਥੇ ਇੱਕ ਬਿਆਨ ਦਿੱਤਾ ਜੋ ਕਾਫੀ ਵਾਇਰਲ ਹੋ ਰਿਹਾ ਤੇ ਦੋ ਕੁੱਤਿਆਂ ਦੀ ਕਹਾਣੀ ਸੁਣਾਉਂਦੇ ਹੋਏ ਜੇ ਹੈ ਉਹਨਾਂ ਨੇ ਔਰਤਾਂ ਦੇ ਉੱਪਰ ਦੇ ਹੈ ਇੱਕ ਵਿਵਾਦਿਤ ਟਿੱਪਣੀ ਕਰਤੀ ਹੈ। Punjab ਮਹਿਲਾ ਕਮਿਸ਼ਨ ਦੀ Chairperson Raj Lali Gill ਮੇਰੇ ਨਾਲ ਇੱਥੇ ਮੌਜੂਦ ਨੇ। ਮੈਮ, ਇਹ ਟਿੱਪਣੀ ਪਹਿਲੀ ਵਾਰ ਨਹੀਂ ਹੈ ਮੈਮ, ਬੜੀ ਵਾਰ ਅਜਿਹੀਆਂ ਗੱਲਾਂ ਹੋਈਆਂ ਨੇ, ਬਹੁਤ ਮੀਟੂ ਦੇ ਇਲਜ਼ਾਮ ਲੱਗੇ ਨੇ, ਬਹੁਤ ਸਾਰੇ ਇਲਜ਼ਾਮ ਚਰਨਜੀਤ ਚੰਨੀ ਦੇ ਉੱਤੇ ਲੱਗਦੇ ਰਹੇ ਨੇ। ਹੁਣ ਜੇ ਤੁਸੀਂ ਨੋਟਿਸ ਲੈਣ ਜਾ ਰਹੇ ਹੋ, ਉਸ ਦੇ ਵਿਚਕਾਰ ਕੀ ਕੁਝ ਖਾਸ ਰਹਿਣ ਵਾਲਾ ਹੈ?
ਦੇਖੋ, ਇੱਦਾਂ ਹੈ ਕਿ ਕਿੰਨੀ ਸ਼ਰਮਨਾਕ ਦੀ ਗੱਲ ਹੈਗੀ ਹੈ ਕਿ ਤੁਸੀਂ ਮਹਿਲਾ 50% ਹੈਗੇ ਨੇ ਵੋਟਰਸ punjab ਦੇ ਅੰਦਰ, ਠੀਕ ਹੈ, ਔਰ ਤੁਸੀਂ ਕਿਹੋ ਜਿਹੇ ਐਗਜ਼ਾਮਪਲ ਦੇ ਕੇ ਇੱਕ ਤਾਂ ਜਾਤੀਵਾਦ ਤੇ ਜਾਈ ਜਾ ਰਹੇ ਹੋ, ਜੱਟਾਂ ਦੇ ਉੱਤੇ, ਪੰਡਤਾਂ ਦੇ ਉੱਤੇ, ਮਹਿਲਾਵਾਂ ਦੇ ਉੱਤੇ, ਔਰ ਤੁਸੀਂ ਮਹਿਲਾਵਾਂ ਨੂੰ ਤੁਸੀਂ ਫਿਰ ਦਿਨ ਰਾਤ ਜਾ ਕੇ ਹੱਥ ਜੋੜਦੇ ਹੋ, ਗੋਡਿਆਂ ਤੇ ਹੱਥ ਲਗਾਉਂਦੇ ਹੋ ਕਿ ਤੁਸੀਂ ਸਾਨੂੰ ਜਾ ਕੇ ਵੋਟਾਂ ਪਾਓ ਜੀ, ਅਸੀਂ ਤੁਹਾਡੇ ਲਈ ਇਹ ਕਰਾਂਗੇ। ਸਭ ਤੋਂ ਜ਼ਿਆਦਾ ਸ਼ਰਮਨਾਕ ਗੱਲ ਇਹ ਸੀ ਕਿ ਅੰਮ੍ਰਿਤਾ ਵੜਿੰਗ ਉੱਥੇ ਖੜ੍ਹੇ ਸੀ ਔਰ ਉਹ ਬਿਲਕੁਲ ਚੁੱਪ ਰਹੇ ਇਸ ਚੀਜ਼ ਦੇ ਉੱਤੇ। ਉਹਨਾਂ
ਸ਼ਾਇਦ ਫੇਸ਼ੀਅਲ ਐਕਸਪ੍ਰੈਸ਼ਨ ਚੇਂਜ ਹੋਏ ਹੋਣਗੇ, ਕਿਤੇ ਨਾ ਕਿਤੇ ਉਹਨਾਂ ਨੇ ਨੂੰ ਵੀ ਇਹ ਹੋਏਗਾ ਕਿ ਇਹ ਕੀ ਕਹਿ ਗਏ ਨੇ, ਕਿਉਂਕਿ ਕਿਤੇ ਨਾ ਕਿਤੇ ਚੋਣ ਪ੍ਰਚਾਰ ਵਿੱਚ ਕਰਨ ਪਹੁੰਚੇ ਸੀ ਤੇ ਮਹਿਲਾ ਨਾਲ ਖੜੀ ਸੀਗੀ।
ਗੱਲ ਇਹ ਕਿ ਫੇਸ਼ੀਅਲ ਐਕਸਪ੍ਰੈਸ਼ਨ ਚੇਂਜ ਹੋਣ ਦੇ ਨਾਲ ਤਾਂ ਕੁਝ ਨਹੀਂ ਬਣਦਾ। ਹੋ ਸਕਦਾ ਹੈ ਫੇਸ਼ੀਅਲ ਐਕਸਪ੍ਰੈਸ਼ਨ ਚੇਂਜ ਹੋਣ ਕਿ ਮੇਰਾ ਨਾ ਇਹਨਾਂ ਨੇ ਵੀ ਇੱਥੇ ਇੱਥੇ ਕੰਮ ਖਰਾਬ ਕਰ ਦਿੱਤਾ ਆ ਕੇ, ਠੀਕ ਹੈ ਨਾ। ਹੋ ਸਕਦਾ ਉਹਨਾਂ ਨੂੰ ਬਹੁਤ ਦੁੱਖ ਲੱਗਿਆ ਹੋਵੇ ਕਿ ਇਹਨਾਂ ਨੂੰ ਬੁਲਾਇਆ ਹੀ ਕਿਉਂ ਅਸੀਂ ਉੱਥੇ ਜਾ ਕੇ, ਮਗਰ ਇਹਦੇ ਦੇ ਨਾਲ ਤਾਂ ਕੰਮ ਨਹੀਂ ਨਾ ਬਣਦਾ। ਉਹਨਾਂ ਨੇ ਚੁੱਪੀ ਕਿਉਂ ਧਾਰੀ? ਉਹ ਉਸੇ ਟਾਈਮ ਉਹਨਾਂ ਨੂੰ ਕਹਿੰਦੇ ਕਿ ਜਿਹੜੀ ਮਹਿਲਾਵਾਂ ਦੇ ਖਿਲਾਫ ਹੈ, ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ?
ਪਹਿਲਾਂ ਤੁਹਾਨੂੰ ਲੱਗਦਾ ਟੋਕਣਾ ਚਾਹੀਦਾ ਸੀ, ਉੱਥੇ ਟੋਕ ਦਿੰਦੇ ਤਾਂ ਸ਼ਾਇਦ ਉਹਨਾਂ ਦੇ ਲਈ ਹਿੱਤ ਵਾਸਤੇ ਵੀ ਵਧੀਆ ਜਾਂਦਾ।
ਅੰਮ੍ਰਿਤਾ ਵਧੀਆ। ਦੇਖੋ, ਤੁਸੀਂ ਦੇਖੋ, ਸਵੇਰ ਤੋਂ ਲੈ ਕੇ ਰਾਤ ਤੱਕ ਅੰਮ੍ਰਿਤਾ ਵੜਿੰਗ ਵੀ ਆਪਣੀ ਪ੍ਰਚਾਰ ਕਰ ਰਹੇ ਨੇ, ਠੀਕ ਹੈ। ਉਹ ਸਭ ਮਹਿਲਾਵਾਂ ਨੂੰ ਕਹਿੰਦੇ ਕਿ ਜੇ ਮੈਂ ਇੱਥੇ ਆਉਂਦੀ ਹਾਂ ਤਾਂ ਮੈਂ ਮਹਿਲਾਵਾਂ ਲਈ ਖੜ੍ਹੀ ਹੋਊਂਗੀ, ਉਹਨਾਂ ਦੀ ਸਿਕਿਉਰਿਟੀ ਲਈ, ਸੇਫਟੀ ਲਈ, ਉਹਨਾਂ ਦੇ ਹਰ ਕੰਮ ਦੇ ਵਿੱਚ ਕਰੂੰਗੀ। ਲੇਕਿਨ ਇਹਦਾ ਫਾਇਦਾ ਕੀ? ਜਦੋਂ ਮਹਿਲਾਵਾਂ ਦੀ ਬੇਇੱਜ਼ਤੀ ਹੋ ਰਹੀ ਸੀ ਉਦੋਂ ਤੁਸੀਂ ਚੁੱਪ ਕਰ ਗਏ ਉੱਥੇ ਆ ਕੇ। ਤਾਂ ਇਹ ਕੀ ਦਰਸਾਉਂਦਾ? ਇਹ ਤੁਹਾਡੀ ਡਬਲ ਨੀਤੀ ਦਰਸਾਉਂਦੀ ਹੈ ਨਾ ਕਿ ਕਹਿਣਾ ਕੁਛ ਤੇ ਕਰਨਾ ਕੁਛ। ਜਦੋਂ ਇਹ ਗੱਲ ਆਈ ਸੀ ਬੇਇੱਜ਼ਤੀ ਦੀ ਮਹਿਲਾਵਾਂ ਦੀ, ਉਸੇ ਟਾਈਮ ਕਹਿਣਾ ਚਾਹੀਦਾ ਸੀ ਕਿ ਜੀ ਮਹਿਲਾਵਾਂ ਨੂੰ ਤੁਸੀਂ ਨਹੀਂ ਕਹਿਣਾ ਇਹੋ ਜਿਹੀ ਗੱਲ, ਫਿਰ ਤੇ ਮਹਿਲਾਵਾਂ ਖੜਦੀਆਂ ਉਹਦੇ ਨਾਲ। ਹੁਣ ਤੇ ਮਹਿਲਾਵਾਂ ਖਿਲਾਫ ਖੜੀਆਂ ਨੇ ਕਿ ਜਦੋਂ ਅੰਮ੍ਰਿਤਾ ਵੜਿੰਗ ਦੀ ਸਾਡੀ ਤਾਂ ਵਾਰੀ ਆਈ ਸੀ, ਸਾਡੀ ਉਹਨਾਂ ਦੀ ਆਪਣੇ ਇੱਜ਼ਤ ਦੇ ਉੱਤੇ ਆਈ ਸੀ, ਤੁਸੀਂ ਉਸ ਟਾਈਮ ਚੁੱਪ ਹੋ ਗਏ। ਇਹੀ ਤੇ ਰਾਜਨੀਤੀ ਕਰ ਦਿੰਦੇ ਨੇ ਆ ਕੇ ਨਾ। ਤੇ ਜਿਹੜੀ ਆ ਕੇ ਫਿਰ ਇਹਨਾਂ ਨੇ ਪੰਡਿਤਾਂ ਦੇ, ਜੱਟਾਂ ਦੇ ਬਾਰੇ ਗੱਲ ਕਹਿਤੀ, ਇਹ ਪਤਾ ਨਹੀਂ ਚੰਨੀ ਜੀ ਕੀ ਦਰਸਾਉਣਾ ਚਾਹੁੰਦੇ ਸੀਗੇ। ਇਹ ਕਮਿਊਨਲਿਜ਼ਮ ਲਿਆਉਣਾ ਚਾਹੁੰਦੇ ਨੇ ਕਿ ਉੱਥੇ ਅਸ਼ਾਂਤੀ ਫੈਲਾਉਣਾ ਚਾਹੁੰਦੇ ਨੇ ਸਟੇਟ ਦੇ ਅੰਦਰ, ਕੀ ਕਰਨਾ ਚਾਹੁੰਦੇ ਨੇ? ਇਹ ਜਿਹੜੀ ਕਾਰਵਾਈ ਹੈ ਚੰਨੀ ਜੀ ਦੇ ਖਿਲਾਫ ਜ਼ਰੂਰ ਬਣਦੀ ਹੈ। ਇੱਕ ਤਾਂ ਹੈਗੀ ਹੈ ਅਸ਼ਾਂਤੀ ਫੈਲਾਉਣ ਦੀ ਔਰ ਦੂਜਾ ਮਹਿਲਾਵਾਂ ਤੋਂ ਡੈਫੇਮੇਸ਼ਨ ਦੇ ਲਈ ਬਣਦੀ ਹੈਗੀ ਉਹਨਾਂ ਤੇ ਕਾਰਵਾਈ।
ਤੁਹਾਡੇ ਕੋਲ ਸ਼ਿਕਾਇਤ ਪਹੁੰਚੀ? ਕਿਉਂਕਿ ਡਿੰਪੀ ਢਿੱਲੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਕਿਹਾ ਸੀ ਕਿਤੇ ਨਾ ਕਿਤੇ ਸੰਗਿਆਨ ਲੈਣਾ ਚਾਹੀਦਾ ਹੈ ਮਹਿਲਾ ਕਮਿਸ਼ਨ ਨੂੰ।
ਦੇਖੋ, ਮੇਰੇ ਤਰਫ ਤੋਂ ਪਹੁੰਚੀ ਨਹੀਂ ਪਹੁੰਚੀ ਉਹ ਤੇ ਆ ਰਹੀ, ਮੈਂ ਵੀ ਵੀਡੀਓ ਦੇਖੀ ਹੈਗੀ ਆ, ਪੂਰੇ punjab ਨੇ ਦੇਖੀ ਹੈ, ਇਨਫੈਕਟ ਪੂਰੇ ਇੰਡੀਆ ਨੇ ਦੇਖੀ ਹੈ ਕਿ ਇੱਕ ਸਾਬਕਾ ਮੰਤਰੀ ਜਿਹੜੇ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿਣ ਦੇ ਬਾਅਦ ਇਹੋ ਜਿਹੀ ਗੱਲ ਕਰਦੇ ਨੇ ਆ ਕੇ। ਮਹਿਲਾਵਾਂ ਨੂੰ ਤੇ ਮੋਰਚਾ ਕੱਢਣਾ ਚਾਹੀਦਾ ਇਹਨਾਂ ਦੇ ਖਿਲਾਫ।
ਇਹਨਾਂ ਦੇ ਖਿਲਾਫ ਤੇ ਅੰਮ੍ਰਿਤਾ ਵੜਿੰਗ ਜੀ ਦੀ ਚੁੱਪੀ ਦੇ ਖਿਲਾਫ ਇਸ ਦੇ ਉੱਤੇ, ਠੀਕ ਹੈ। ਔਰ ਜਿਹੜੀ ਅਸੀਂ ਇਹਦੇ ਉੱਤੇ ਬੜਾ ਇੱਕ ਸੀਰੀਅਸ ਐਕਸ਼ਨ ਲਿਆ ਆ, ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਵੀ ਭੇਜਿਆ ਕਿ ਕੱਲ੍ਹ ਤੱਕ ਸਾਨੂੰ ਇਸ ਚੀਜ਼ ਦਾ ਜਵਾਬ ਦੇਣ, ਨਹੀਂ ਤਾਂ ਅਸੀਂ ਆਪਣੀ ਲੀਗਲ ਟੀਮ ਤੋਂ ਸਲਾਹ ਲੈ ਕੇ ਦੇਖਦੇ ਹਾਂ ਅਸੀਂ ਉਹਦੇ ਉੱਤੇ ਕੀ ਐਕਸ਼ਨ ਕਰਦੇ ਹਾਂ ਅੱਗੇ।
ਤਾਂ ਸੀਐਮ ਚਰਨਜੀਤ ਸਿੰਘ ਚੰਨੀ, ਯਾਨੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਮੁਸੀਬਤਾਂ ਮੈਨੂੰ ਲੱਗਦਾ ਘੱਟ ਨਹੀਂ ਹੋਣ ਵਾਲੀ ਹੈ। ਪਹਿਲੀ ਵਾਰ ਨਹੀਂ ਹੈ ਉਹਨਾਂ ਨੇ ਵਿਵਾਦਿਤ ਬਿਆਨ ਜਾਂ ਟਿੱਪਣੀ ਕੀਤੀ ਹੋਵੇ, ਲੇਕਿਨ ਸਭ ਤੋਂ ਵੱਡੀ ਗੱਲ ਹੈ ਪੰਜਾਬ ਮਹਿਲਾ ਕਮਿਸ਼ਨ ਨੇ ਸੰਗਿਆਨ ਲੈਂਦੇ ਹੋਏ 24 ਘੰਟੇ ਦੇ ਵਿਚਕਾਰ ਸ਼ੋਅ ਕੋਜ਼ ਨੋਟਿਸ ਭੇਜਿਆ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਉਹਨਾਂ ਦਾ ਜਵਾਬ ਕੀ ਆਉਂਦਾ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera TV।